ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਇਨਫੋਰਮੇਸ਼ਨ ਮਿਲ ਗਈ ਹੋਣੀ ਹੈ ਔਰ ਜਿਨ੍ਹਾਂ ਨੂੰ ਨਹੀਂ ਮਿਲੀ ਉਹਨਾਂ ਨੂੰ ਮੈਂ ਦੇ ਦਿੰਦਾ ਹੈ ਭਾਈ ਕਿ ਪੰਜਾਬ ਗਵਰਨਮੈਂਟ ਦੇ ਵੱਲੋਂ ਪੰਜਾਬ ਜੇਲ੍ਹ ਵਾਰਡਨ ਐਂਡ ਮੈਟਰਨ ਦੀਆਂ ਪੋਸਟਾਂ ਆ ਚੁੱਕੀਆਂ ਹੈ, ਠੀਕ ਹੈ। ਟੋਟਲ ਇੱਕ ਸੌ ਉਨਾਸੀ ਪੋਸਟਾਂ ਹੈ, ਠੀਕ ਹੈ, ਜਿਹਦੇ ਵਿੱਚ ਇੱਕ ਸੌ ਪਚੱਤਰ ਮੇਲ ਵਾਰਡਰ ਵਾਸਤੇ ਹੈ ਪੋਸਟਾਂ ਔਰ ਚਾਰ ਪੋਸਟਾਂ ਹੈ ਜੋ ਉਹ ਮੈਟਰਨ ਦੀਆਂ ਹੈ, ਜੋ ਕਿ ਕੁੜੀਆਂ ਵਾਸਤੇ ਹੈ। ਹਾਲਾਂਕਿ ਕੁੜੀਆਂ ਨਾਲ ਵਿਚਾਰੀਆਂ ਨਾਲ ਧੱਕਾ ਜਿਹਾ ਹੀ ਹੋਇਆ ਹੈ, ਬਟ ਫਿਰ ਵੀ ਜਿਨ੍ਹਾਂ ਨੇ ਜੋਬ ਲੈਣੀ ਆ ਉਹ ਚਾਰਾਂ ਚੋਂ ਵੀ ਲੈ ਲੇਗਾ ਭਾਈ, ਠੀਕ ਹੈ। ਚਲੋ, ਤਾਂ ਇਹਦੇ ਰਿਗਾਰਡਿੰਗ ਮੈਂ ਤੁਹਾਡੇ ਨਾਲ ਕੰਪਲੀਟ ਇਨਫੋਰਮੇਸ਼ਨ ਸ਼ੇਅਰ ਕਰਦਾ ਹਾਂ ਕਿ ਪਿਛਲੀ ਵਾਰ ਸਿਲੇਬਸ ਕੀ ਸੀਗਾ ਤੇ ਇਸ ਵਾਰ ਸਿਲੇਬਸ ਕੀ ਹੋ ਸਕਦਾ ਹੈ, ਕੀ ਕੀ ਆਪਾਂ ਨੂੰ ਜਿਵੇਂ ਕੌਣ-ਕੌਣ ਬੱਚਾ ਇਸ ਦੇ ਵਿੱਚ ਫਾਰਮ ਫਿਲ ਕਰ ਸਕਦਾ ਹੈ, ਕੀ ਕੀ ਰਿਕੁਆਇਰਮੈਂਟ ਹੋਣੀ ਚਾਹੀਦੀ ਹੈ, ਕੀ ਕੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ। ਇਸ ਦੇ ਰਿਗਾਰਡਿੰਗ ਆਪਾਂ ਕੰਪਲੀਟ ਇਨਫੋਰਮੇਸ਼ਨ ਇੱਥੇ ਆਪਾਂ ਮੈਂ ਤੁਹਾਨੂੰ ਦੱਸੂੰਗਾ ਔਰ ਕਿਵੇਂ ਆਪਾਂ ਅੱਗੇ ਪੜ੍ਹਾਈ ਕਰਨੀ ਹੈ ਤਾਂ ਕਿ ਆਪਣੀ ਸਿਲੈਕਸ਼ਨ ਹੋ ਸਕੇ, ਠੀਕ ਹੈ। ਔਰ ਇੱਕ ਗੱਲ ਹੋਰ ਦੱਸ ਦੇਣਾ ਹੈ, ਜਿਵੇਂ ਸਾਡੇ Pratap Academy ਦੇ ਆਫਲਾਈਨ ਬੱਚੇ ਪਹਿਲੀ ਵਾਰ, ਉਸ ਬੱਚੇ ਦੀ ਤੁਹਾਡੇ ਨਾਲ ਇੰਟਰਵਿਊ ਕੰਡਕਟ ਕਰਾਉਂਗਾ ਮੈਂ, ਜੋ ਪਹਿਲੀ ਵਾਰ 'ਚ ਹੀ ਸਿਲੈਕਟ ਹੋ ਗਿਆ ਸੀ ਜੇਲ ਵਾਰਡਰ। ਪਹਿਲੀ ਵਾਰੀ ਉਹ ਤਿਆਰੀ ਕਰਨ ਲੱਗਿਆ ਸੀ ਔਰ ਪਹਿਲੀ ਵਾਰ 'ਚ ਹੀ ਉਹ jail warder ਸਿਲੈਕਟ ਹੈ। ਉਹਦਾ ਇੰਟਰਵਿਊ ਕੰਡਕਟ ਕਰਾਵਾਂਗੇ ਤਾਂ ਕਿ ਉਹ ਬੱਚਾ ਤੁਹਾਨੂੰ ਦੱਸੇਗਾ ਕਿ ਕਿਵੇਂ ਪੜ੍ਹਨਾ ਚਾਹੀਏ। ਜ਼ਰੂਰੀ ਨਹੀਂ ਤੁਹਾਨੂੰ ਬਹੁਤ ਟਾਈਮ ਹੋਗਾ ਤਿਆਰੀ ਕਰਦੇ, ਤੁਸੀਂ ਅਗਰ ਪਹਿਲੀ ਵਾਰ ਪੜ੍ਹ ਰਹੇ ਹੋ ਤਾਂ ਵੀ ਤੁਸੀਂ ਸਿਲੈਕਟ ਹੋ ਸਕਦੇ ਹੋ। ਔਰ ਕਿਵੇਂ ਹੋ ਸਕਦੇ ਹੋ ਮੈਂ ਤੁਹਾਨੂੰ ਦੱਸੂਗਾ ਕਿ ਕਿਵੇਂ ਕਿਵੇਂ ਪੜ੍ਹਨਾ ਹੈ, ਕਿਸ ਕਿਸ ਅਪਰੋਚ ਨਾਲ ਪੜ੍ਹਨਾ ਹੈ। ਚਲੋ ਪਹਿਲਾਂ ਆਪਾਂ ਇਸ ਨੋਟੀਫਿਕੇਸ਼ਨ ਦੀ ਆਪਾਂ ਕੰਪਲੀਟ ਜੋ ਹੈ ਉਹ ਜਾਣਕਾਰੀ ਦੇਖਦੇ ਹਾਂ, ਉਹ ਕੀ ਹੈ, ਠੀਕ ਹੈ। ਚਲਿਏ, ਉਹ ਕੀ ਹੈ, ਦੇਖੋ ਕਿ ਇਹ ਇਸ਼ਤਿਹਾਰ ਛੱਬੀ ਤਰੀਕ ਨੂੰ ਤੁਹਾਨੂੰ ਪਤਾ ਹੈ ਆਇਆ ਸੀ ਆਫੀਸ਼ੀਅਲੀ। P S S B ਦੀ ਸਾਈਟ ਤੇ ਜਾਇਓ, ਉੱਥੇ ਲਿੰਕ ਹੈ ਆਫੀਸ਼ੀਅਲੀ, ਠੀਕ ਹੈ। ਇਹਨਾਂ ਨੇ ਕਿਹਾ ਛੱਬੀ ਤਰੀਕ ਨੂੰ ਅਨਾਉਂਸਮੈਂਟ ਹੋਈ ਹੈ। ਅੱਛਾ, ਫਾਰਮ ਕਦੋਂ ਫਿਲ ਹੋਣਗੇ ਇਹ ਚੀਜ਼ਾਂ ਦੇਖੋ ਬਈ, ਫਾਰਮ ਫਿਲ ਕਦੋਂ ਹੋਣਗੇ ਇਹ ਚੀਜ਼ਾਂ ਵੀ ਤੁਸੀਂ ਨੋਟ ਕਰੋ। ਤਾਂ ਸਰ ਜੋ ਫਾਰਮ ਫਿਲ ਹੋਣਗੇ ਉਹ ਹੋਣਗੇ ਉਨੱਤੀ ਤਾਰੀਖ ਨੂੰ। ਕਦੋਂ ਹੋਣਗੇ? ਉਨੱਤੀ ਨੂੰ। ਔਰ ਉਨੱਤੀ ਤੋਂ ਲੈ ਕੇ ਲਾਸਟ ਡੇਟ ਕੀ ਹੈ ਤੁਹਾਡੀ? ਅਠਾਈ ਅਗਸਤ ਤੱਕ ਇਹਦੀ ਲਾਸਟ ਡੇਟ ਹੈ। ਤੇ ਫੀ ਭਰਨ ਦੀ ਤੋਂ ਲਾਸਟ ਮਿਤੀ ਉਹ ਕਿੰਨੀ ਹੈ? ਤੇਈ ਅਗਸਤ ਹੈ। ਹੁਣ ਇਹਨੂੰ ਕਿਵੇਂ ਕਿਵੇਂ ਕੌਣ ਕੌਣ ਬੱਚਾ ਇਹਨੂੰ ਭਰ ਸਕਦਾ ਹੈ ਔਰ ਕਿੱਥੇ, ਪੰਜਾਬ ਗਵਰਨਮੈਂਟ ਦੀ ਆਫੀਸ਼ੀਅਲੀ P S S B ਦੀ ਜਿਹੜੀ ਸਾਈਟ ਹੈ ਉੱਥੇ ਜਾ ਕੇ ਤੁਸੀਂ ਇਹਨੂੰ ਫਿਲ ਕਰ ਸਕਦੇ ਹੋ, ਠੀਕ ਹੈ। ਹੁਣ ਗੱਲ ਕਰਦੇ ਹਾਂ ਆਪਾਂ ਕਿ ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਕੀ ਚਾਹੀਦੀ ਹੈ। ਤਾਂ ਸਭ ਤੋਂ ਪਹਿਲਾਂ ਜੋ ਐਜੂਕੇਸ਼ਨ ਕੁਆਲੀਫਿਕੇਸ਼ਨ ਚਾਹੀਦੀ ਹੈ ਭਾਈ, ਉਹ ਹੈ ਤੁਹਾਡੀ ਕਿ ਤੁਹਾਡਾ ਦਸ ਪਲੱਸ ਟੂ ਹੋਣੀ ਚਾਹੀਦੀ ਹੈ, ਠੀਕ ਹੈ, ਪੰਜਾਬੀ। ਔਰ ਦੂਜੀ ਗੱਲ, ਦਸਵੀਂ ਦੇ ਵਿੱਚ ਤੁਹਾਡੀ ਪੰਜਾਬੀ ਕੰਪਲਸਰੀ ਹੋਣੀ ਚਾਹੀਦੀ ਹੈ ਜਾਂ ਤੁਹਾਡਾ ਇਲੈਕਟਿਵ ਸਬਜੈਕਟ ਹੋਣਾ ਚਾਹੀਦਾ ਹੈ ਪੰਜਾਬੀ, ਠੀਕ ਹੈ। ਉਸ ਤੋਂ ਬਾਅਦ ਤੁਹਾਡਾ ਫਿਜ਼ੀਕਲ ਟੈਸਟ ਦੇ ਲਈ, ਯਾਨੀ ਫਿਜ਼ੀਕਲ ਦੇ ਲਈ ਕੀ ਕੀ ਪੈਰਾਮੀਟਰ ਨੇ ਉਹ ਦੇਖੋ।
ਤੁਹਾਡੀ ਹਾਈਟ ਹੋਣੀ ਚਾਹੀਦੀ ਹੈ ਪੰਜ ਫੁੱਟ ਸੱਤ ਇੰਚ, ਠੀਕ ਹੈ। ਔਰ ਜਿਹੜੇ ਡੋਗਰਾ ਔਰ ਗੋਰਖਾ ਤੋਂ ਬਿਲੋਂਗ ਕਰਦੇ ਨੇ, ਉਹ ਪੰਜ ਫੁੱਟ ਚਾਰ ਇੰਚ ਯਾਨੀ ਪੰਜ ਫੁੱਟ ਸਾਢੇ ਚਾਰ ਇੰਚ ਉਹ ਹੋ ਸਕਦਾ ਹੈ। ਚੈਸਟ ਉਹਨਾਂ ਦੀ ਫੁਲਾ ਕੇ ਔਰ ਬਿਨਾ ਫੁਲਾਏ, ਬਿਨਾ ਫੁਲਾਏ ਤੇਤੀ ਹੋਣੀ ਚਾਹੀਦੀ ਹੈ, ਫੁਲਾ ਕੇ ਸਾਢੇ ਚੌਂਤੀ ਹੋਣੀ ਚਾਹੀਦੀ ਹੈ। ਵਿਜ਼ਨ, ਤੁਹਾਡੇ ਚਾਹੇ ਚਸ਼ਮਾ ਲੱਗਿਆ ਹੈ ਚਾਹੇ ਨਹੀਂ ਲੱਗਿਆ, ਮਤਲਬ ਤੁਸੀਂ ਐਵੇਂ ਕਹਿ ਸਕਦੇ ਹੋ ਕਿ ਤੁਹਾਨੂੰ ਦਿਖਦਾ ਹੋਣਾ ਚਾਹੀਦਾ ਹੈ, ਬਸ ਇੱਕ ਕਲਰ ਬਲਾਈਂਡਨੈਸ ਨਹੀਂ ਹੋਣੀ ਚਾਹੀਦੀ। ਹੁਣ ਆ ਜਾਓ, ਫਿਜ਼ੀਕਲ ਟੈਸਟ ਜੋ ਹੈ ਉਹ ਮੇਲ ਦੇ ਲਈ ਕੀ ਹੈ, ਠੀਕ ਹੈ। ਉਹ ਮੇਲ ਦੇ ਲਈ ਫਿਜ਼ੀਕਲ ਟੈਸਟ ਕਿਹੜਾ ਕਿਹੜਾ ਹੈ ਔਰ ਤੁਸੀਂ ਕੀ ਕੀ ਹੈ। ਤਾਂ ਜਿਹੜੇ ਮੇਲ ਕੈਂਡੀਡੇਟ ਹੈ, ਉਹਨਾਂ ਲਈ ਭਾਈ ਫਿਜ਼ੀਕਲ ਟੈਸਟ ਹੈਗਾ, ਧਿਆਨ ਨਾਲ ਦੇਖੋ। ਤੁਹਾਨੂੰ ਸੌ ਮੀਟਰ ਭੱਜਣਾ ਹੈ ਔਰ ਪੰਦਰਾਂ ਸੈਕਿੰਡ ਦੇ ਵਿੱਚ ਭੱਜਣਾ ਹੈ ਔਰ ਉਹ ਤੁਹਾਨੂੰ ਇੱਕੋ ਹੀ ਚਾਂਸ ਮਿਲੇਗਾ। ਤੁਹਾਨੂੰ ਇੱਕ ਸ਼ਾਟ ਪੁੱਟ ਹੈ, ਸ਼ਾਟ ਪੁੱਟ ਫੈਂਕਣਾ ਹੈ ਜੋ ਕਿ ਸੱਤ ਪੁਆਇੰਟ ਦੋ ਛੇ ਕਿਲੋਗ੍ਰਾਮ ਦਾ ਹੋਊਗਾ, ਸੋਲਾਂ ਪਾਉਂਡ ਦਾ ਹੋਊਗਾ। ਪੰਜ ਪੁਆਇੰਟ ਪੰਜ ਜ਼ੀਰੋ ਯਾਨੀ ਸਾਢੇ ਪੰਜ ਮੀਟਰ ਤੁਸੀਂ ਇਹਨੂੰ ਫੈਂਕਣਾ ਹੈ। ਔਰ ਕਿੰਨੇ ਚਾਂਸ ਮਿਲਣਗੇ ਤੁਹਾਨੂੰ? ਤਿੰਨ ਚਾਂਸ ਮਿਲਣਗੇ ਇਹਦੇ ਵਿੱਚ। ਰੋਪ ਕਲਾਈਮਿੰਗ ਹੈ, ਰੱਸਾ ਚੜ੍ਹਨਾ ਹੈ, ਪੰਦਰਾਂ ਫੁੱਟ ਉੱਚਾ ਰੱਸਾ ਚੜ੍ਹਨਾ ਹੈ, ਤਿੰਨ ਚਾਂਸ ਇਹਦੇ ਵਿੱਚ ਮਿਲਣਗੇ। ਇਹ ਹੈ ਮੇਲ ਵਾਲੇ, ਠੀਕ ਹੈ। ਉਸ ਤੋਂ ਬਾਅਦ ਹੋ ਗਿਆ, ਆ ਜਾਓ ਭਾਈ, ਜਿਹੜੇ ਐਕਸ ਸਰਵਿਸਮੈਨ ਹੈ ਮੇਲ, ਉਹਨਾਂ ਲਈ ਥੋੜੀ ਜਿਹੀ ਰਿਆਇਤ ਹੈ ਕਿ ਸੌ ਮੀਟਰ ਭੱਜਣਾ ਹੈ ਸਾਢੇ ਸਤਾਰਾਂ ਸੈਕਿੰਡ ਦੇ ਵਿੱਚ, ਇੱਕੀ ਚਾਂਸ ਮਿਲੂਗਾ। ਸ਼ਾਟ ਪੁੱਟ ਹੈ, ਭਾਰ ਤਾਂ ਓਨਾ ਹੀ ਰਹੂਗਾ ਬਟ ਪੰਜ ਮੀਟਰ ਫੈਂਕਣਾ ਇਹਨਾਂ ਨੂੰ, ਤਿੰਨ ਚਾਂਸ ਮਿਲਣਗੇ। ਤੇ ਰੱਸੇ ਚੜ੍ਹਨ 'ਚ ਤੁਹਾਨੂੰ ਬਾਰਾਂ ਬਾਰਾਂ ਫੁੱਟ ਹੀ ਚੜ੍ਹਨਾ ਹੈ ਰੱਸਾ, ਠੀਕ ਹੈ। ਔਰ ਆਹ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ ਜੋ ਮੈਂ ਪਹਿਲਾਂ ਦੱਸ ਚੁੱਕਿਆ ਹਾਂ। ਹੁਣ ਆ ਜਾਓ ਕੁੜੀਆਂ ਵਾਸਤੇ, ਠੀਕ ਹੈ। ਕੁੜੀਆਂ ਵਾਸਤੇ ਫਿਜ਼ੀਕਲ ਕੀ ਹੈ ਬਈ? ਪੰਜ ਫੁੱਟ ਤਿੰਨ ਇੰਚ ਦੀ ਉਹਨਾਂ ਦੀ ਹਾਈਟ ਰਹਿਣੀ ਚਾਹੀਦੀ ਹੈ ਗਰਲਸ ਵਾਸਤੇ। ਪੰਜਾਹ ਕਿਲੋ ਤੋਂ ਪੰਜਾਹ ਕਿਲੋ ਜਾਂ ਪੰਜਾਹ ਕਿਲੋ ਤੋਂ ਜ਼ਿਆਦਾ ਉਹਨਾਂ ਦਾ ਭਾਰ ਹੋਣਾ ਚਾਹੀਦਾ ਹੈ, ਠੀਕ ਹੈ। ਔਰ ਉਹਨਾਂ ਲਈ ਫਿਜ਼ੀਕਲ ਦਾ ਜੋ ਪੈਰਾਮੀਟਰ ਹੈ ਉਹ ਕੀ ਹੈ ਕਿ ਕੁੜੀਆਂ ਨੇ ਸੌ ਮੀਟਰ ਭੱਜਣਾ ਹੈ ਸਾਢੇ ਅਠਾਰਾਂ ਸੈਕਿੰਡ 'ਚ, ਇੱਕੋ ਹੀ ਚਾਂਸ ਮਿਲੂਗਾ। ਸ਼ਾਟ ਪੁੱਟ ਹੈਗਾ ਪੰਜ ਪੁਆਇੰਟ, ਤੁਸੀਂ ਇਹ ਮੰਨ ਕੇ ਚਲੋ ਲਗਭਗ ਸਾਢੇ ਪੰਜ ਕਿਲੋ ਦਾ ਹੈ, ਜੋ ਕਿ ਚਾਰ ਮੀਟਰ ਫੈਂਕਣਾ ਹੈ ਤੁਸੀਂ ਔਰ ਤਿੰਨ ਚਾਂਸ ਮਿਲਣਗੇ। ਰੱਸਾ ਚੜ੍ਹਨਾ ਹੈ ਬਾਰਾਂ ਫੁੱਟ, ਠੀਕ ਹੈ। ਔਰ ਆਹ ਐਕਸ ਸਰਵਿਸਮੈਨ ਫੀਮੇਲ ਕੈਂਡੀਡੇਟ ਦਾ ਹੈ, ਸੌ ਮੀਟਰ ਭੱਜਣਾ ਹੈ ਵੀਹ ਸੈਕਿੰਡ ਦੇ ਵਿੱਚ ਤੇ ਸ਼ਾਟ ਪੁੱਟ ਹੈਗਾ ਉਹੀ ਸਾਢੇ ਪੰਜ ਸਾਢੇ ਤਿੰਨ ਮੀਟਰ ਫੈਂਕਣਾ ਹੈ, ਤਿੰਨ ਚਾਂਸ ਮਿਲਣਗੇ। ਤੇ ਰੋਪ ਕਲਾਈਮਿੰਗ ਹੈ ਫੀਮੇਲ ਕੈਂਡੀਡੇਟਸ ਵਾਸਤੇ, ਉਹ ਹੈ ਜੀ ਦਸ ਫੁੱਟ ਤਿੰਨ ਚਾਂਸਾਂ ਦੇ ਵਿੱਚ। ਤਾਂ ਇਹ ਸਾਰੀਆਂ ਚੀਜ਼ਾਂ ਸੀਗੀਆਂ ਭਾਈ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੀ ਫੀਸ ਵਗੈਰਾ ਕਿੰਨੀ ਹੈ। ਆ ਜਾਓ, ਚਲੋ ਪੂਰਾ ਕੰਪਲੀਟ ਇਨਫੋਰਮੇਸ਼ਨ ਤੁਸੀਂ ਇੱਥੇ ਪੜ੍ਹ ਲਿਓ। ਬਾਕੀ ਮੈਂ ਸਾਰਾ ਤੁਹਾਨੂੰ ਮੋਟਾ-ਮੋਟਾ ਕਿਹਾ, ਸਾਰਾ ਕੰਪਲੀਟ ਮੈਂ ਤੁਹਾਨੂੰ ਚੀਜ਼ਾਂ ਦੱਸਤੀਆਂ ਕਿ ਡੋਮੋਸ਼ੈਲ ਵਗੈਰਾ ਜੋ ਹੈ ਉਹ ਪੰਜਾਬ ਦਾ ਵਸਨੀਕ ਹੋਣਾ ਚਾਹੀਦਾ ਹੈ ਅਗਰ ਤੁਹਾਨੂੰ ਰਿਜ਼ਰਵੇਸ਼ਨ ਲੈਣੀ ਹੈ, ਸਭ ਤੋਂ ਪਹਿਲੀ ਗੱਲ, ਠੀਕ ਹੈ। ਆ ਜਾਓ, ਹੁਣ ਆਪਾਂ ਜੋ ਗੱਲ ਕਰਦੇ ਹਾਂ ਉਹ ਗੱਲ ਕਰਾਂਗੇ ਕਿ ਤਨਖਾਹ ਵਗੈਰਾ ਵਾਰਡਨ ਮੈਟਰਨ ਵਿਭਾਗ ਪੱਧਰ ਤੇ। ਅੱਗੇ ਆ ਜਾਓ।
ਆ ਲਓ ਜੀ, ਏਜ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਜਨਰਲ ਯਾਨੀ ਅਨਰਿਜ਼ਰਵਡ ਕੈਟਾਗਰੀ ਹੈ, ਉਹਦੇ ਲਈ ਅਠਾਰਾਂ ਤੋਂ ਸਤਾਈ ਸਾਲ ਦਾ ਹੋਣਾ ਚਾਹੀਏ। ਪਿਛਲੀ ਵਾਰ ਵੀ ਇਹੀ ਸੀਗਾ ਡਾਟਾ, ਠੀਕ ਹੈ। ਔਰ ਸ਼ਡਿਊਲ ਕਾਸਟ ਜਾਂ ਬੈਕਵਰਡ ਕਲਾਸ ਦੇ ਲਈ ਵੱਧ ਤੋਂ ਵੱਧ ਬੱਤੀ ਸਾਲ ਦੀ ਉੱਪਰਲੀ ਹੋ ਸਕਦੀ ਹੈ, ਠੀਕ ਹੈ, ਸੀਮਾ। ਤੇ ਐਕਸ ਸਰਵਿਸਮੈਨ ਦੇ ਲਈ ਜੋ ਐਕਸ ਸਰਵਿਸਮੈਨ ਦੇ ਰੂਲ ਨੇ ਉੱਨੀ ਸੌ ਬਿਆਸੀ, ਉਹਦੇ ਅਕੋਰਡਿੰਗ ਹੈ ਟਾਈਮ, ਠੀਕ ਹੈ। ਫੀਸ ਦਾ ਵੇਰਵਾ ਕੀ ਹੈ? ਜਿਹੜੇ ਜਨਰਲ ਕੈਟਾਗਰੀ ਦੇ ਬੰਦੇ ਹੈ, ਉਹ ਹਜ਼ਾਰ ਰੁਪਏ ਫੀਸ ਭਰਨਗੇ। ਐਸਸੀ ਬੀਸੀ ਦੇ ਲਈ ਜਾਂ ਈਡਬਲਯੂਐਸ ਕੈਂਡੀਡੇਟ ਦੇ ਲਈ ਢਾਈ ਸੌ ਰੁਪਏ ਦੀ ਫੀਸ ਹੈ। ਜਿਹੜੇ ਸਾਬਕਾ ਫੌਜੀ ਹੈ, ਹਨਾ, ਜਾਂ ਡਿਪੈਂਡੈਂਟ ਹੈ, ਉਹਨਾਂ ਲਈ ਦੋ ਸੌ ਰੁਪਏ ਦੀ ਫੀਸ ਹੈ। ਇਹ ਚੋਣ ਵਿਧੀ ਹੈ। ਹੁਣ ਚੋਣ ਹੋਏਗਾ ਕਿਵੇਂ? ਤਾਂ ਸਭ ਤੋਂ ਪਹਿਲੀ ਗੱਲ, ਆਬਜੈਕਟਿਵ ਟਾਈਪ ਪੇਪਰ ਹੋਏਗਾ ਭਾਈ, ਲਿਖਿਤ ਪ੍ਰੀਖਿਆ ਹੋਏਗੀ ਸਭ ਤੋਂ ਪਹਿਲੀ ਗੱਲ। ਔਰ ਇਹ ਪ੍ਰੀਖਿਆ ਹੁਣ ਪਿਛਲੀ ਵਾਰ ਕੀ ਹੈ, ਪੇਪਰ ਏ ਨਹੀਂ ਸੀਗਾ, ਹੁਣ ਮੈਂ ਤੁਹਾਨੂੰ ਦੱਸੂਗਾ ਸਾਰੀ ਗੱਲ। ਲੇਕਿਨ ਇਸ ਵਾਰ ਪੇਪਰ ਏ ਵੀ ਹੋਏਗਾ ਤੁਹਾਡਾ, ਜਿਹਦੇ ਵਿੱਚ ਪਾਰਟ ਏ ਵਿੱਚ ਦਸਵੀਂ ਪੱਧਰ ਤੇ ਪੰਜਾਬੀ ਦਾ ਪੇਪਰ ਹੋਏਗਾ, ਜੋ ਕਿ ਸਿਰਫ ਕੁਆਲੀਫਾਈ ਨੇਚਰ ਦਾ ਹੋਏਗਾ। ਔਰ ਇਹ ਪੇਪਰ ਕੁਆਲੀਫਾਈ ਕਰਨ ਦੇ ਲਈ ਤੁਹਾਨੂੰ ਘੱਟੋ ਘੱਟ ਪੰਜਾਹ ਪਰਸੈਂਟ ਮਾਰਕਸ ਚਾਹੀਦੇ ਆ। ਯਾਨੀ ਇਹ ਚੀਜ਼ਾਂ ਤੁਹਾਨੂੰ ਪਤਾ ਹੀ ਹੈ ਆਲਰੇਡੀ, ਜਿਵੇਂ ਪੇਪਰ ਪੀ ਟ੍ਰਿਪਲ ਐਸ ਬੀ ਲੈਂਦੀ ਹੈ ਜਾਂ ਉਸੇ ਤਰੀਕੇ ਨਾਲ ਇਹ ਵੀ ਕੰਡਕਟ ਕਰਾਏਗੀ। ਉਸ ਤੋਂ ਬਾਅਦ ਉਮੀਦਵਾਰਾਂ ਦੀ ਜੋ ਮੈਰਿਟ ਲਿਸਟ ਹੈ, ਉਹ ਪੇਪਰ ਦੋ ਦੇ ਹਿਸਾਬ ਨਾਲ ਹੋਏਗੀ, ਠੀਕ ਹੈ। ਚਲੋ, ਲਿਖਿਤ ਪ੍ਰੀਖਿਆ ਤੇ ਬੀ ਪਾਰਿਟ, ਠੀਕ ਹੈ ਕਿ ਨਹੀਂ ਹੈ? ਉਸ ਤੋਂ ਬਾਅਦ ਚਲਿਏ ਅੱਗੇ। ਅੱਗੇ ਕਿਹਦੀ ਇਨਫੋਰਮੇਸ਼ਨ ਸੀਗੀ? ਤਾਂ ਇਹ ਜੋ ਚੀਜ਼ਾਂ ਸੀਗੀਆਂ, ਬਾਕੀ ਇਹ ਜੋ ਹਿਦਾਇਤਾਂ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੁੰਦੀਆਂ ਹੈ, ਕੋਈ ਖਾਸ ਐਡਾ ਹੈ ਨਹੀਂ ਹੈ। ਹੁਣ ਮੈਂ ਤੁਹਾਨੂੰ ਡਿਸਕਸ਼ਨ ਕਰ ਦਿੰਦਾ ਹੈ ਕਿ ਪਿਛਲੀ ਵਾਰ ਸਿਲੇਬਸ ਕੀ ਸੀਗਾ ਔਰ ਐਤਕੀ ਕਿਆ ਕਿਆ ਚੇਂਜਸ ਆ ਸਕਦੇ ਹੈ ਸਿਲੇਬਸ ਦੇ ਵਿੱਚ, ਠੀਕ ਹੈ। ਤਾਂ ਚਲੋ ਭਾਈ, ਤਾਂ ਪਿਛਲੀ ਵਾਰ ਜੋ ਸਿਲੇਬਸ ਸੀਗਾ, ਪਹਿਲਾਂ ਸੁਣੋ। ਮੈਥ ਸੀਗਾ ਪੰਦਰਾਂ ਨੰਬਰ ਦਾ, ਇੱਕ ਸੌ ਵੀਹ ਕੁਐਸਚਨ ਆਉਂਦੇ ਸੀ। ਪਰ ਹੁਣ ਸਿਲੇਬਸ ਭਾਈ ਚੇਂਜ ਹੋਏਗਾ ਥੋੜਾ ਬਹੁਤ। ਸਭ ਤੋਂ ਪਹਿਲੀ ਗੱਲ ਤਾਂ ਇਹ ਚੀਜ਼ ਦਿਮਾਗ 'ਚ ਰੱਖ ਲਿਓ। ਰੀਜ਼ਨ, ਹਾਂ, ਮੈਥ ਰੀਜ਼ਨਿੰਗ ਇਦਾਂ ਦਾ ਸਿਲੇਬਸ ਨਹੀਂ ਚੇਂਜ ਹੋਏਗਾ, ਬਟ ਨੰਬਰਾਂ ਦੇ ਵਿੱਚ ਕਿਤੇ ਨਾ ਕਿਤੇ ਉਲਟ ਫੇਰ ਜ਼ਰੂਰ ਹੋਏਗਾ, ਠੀਕ ਹੈ, ਕਿਉਂਕਿ ਇਹ ਸਿਲੇਬਸ ਹੈਗਾ ਜਦੋਂ ਪੇਪਰ ਵਨ ਨਹੀਂ ਹੁੰਦਾ ਸੀ। ਇਹ ਜ਼ਰੂਰ ਦਿਮਾਗ 'ਚ ਰੱਖ ਲਿਓ ਗੱਲ ਨੂੰ, ਠੀਕ ਹੈ। ਤਾਂ ਪਹਿਲਾਂ ਜੋ ਮੈਥ ਸੀਗਾ, ਉਹ ਕਿੰਨੇ ਦਾ ਸੀ? ਪੰਦਰਾਂ ਕੁਐਸਚਨ ਆਉਂਦੇ ਸੀ, ਯਾਨੀ ਪੰਦਰਾਂ ਨੰਬਰ ਦਾ ਸੀ, ਇੱਕ ਸੌ ਵੀਹ ਕੁਐਸਚਨ ਸੀਗੇ। ਰੀਜ਼ਨਿੰਗ ਸੀਗੀ ਪੰਦਰਾਂ, ਇੰਗਲਿਸ਼ ਔਰ ਪੰਜਾਬੀ ਮਿਲਾ ਕੇ, ਗ੍ਰਾਮਰ ਮਿਲਾ ਕੇ, ਠੀਕ ਹੈ, ਤੀਹ ਕੁਐਸਚਨ ਆਉਂਦੇ ਸੀਗੇ। ਇੰਗਲਿਸ਼ ਦੀ ਵੇਟੇਜ ਜ਼ਿਆਦਾ ਰਹਿੰਦੀ ਸੀ, ਪਹਿਲਾਂ ਦੱਸ ਦਿੰਦਾ ਹੈ, ਠੀਕ ਹੈ। ਕੰਪਿਊਟਰ ਸੀਗਾ ਤੀਹ ਕੁਐਸਚਨਾਂ ਦਾ। ਜੀਕੇ ਜੀਐਸ ਪੰਜਾਬ ਔਰ ਇੰਡੀਆ ਦੀ ਸੀਗੀ, ਉਹਦੇ ਵੀਹ ਕੁਐਸਚਨ ਸੀਗੇ। ਪੋਲਿਟੀ ਯਾਨੀ ਕਨਸਟੀਟਿਊਸ਼ਨ ਐਂਡ ਲਾਅ ਉੱਥੇ ਲਿਖਿਆ ਹੋਇਆ ਸੀ, ਉਹ ਪੰਦਰਾਂ ਕੁਐਸਚਨ ਨੇ, ਠੀਕ ਹੈ। ਹੁਣ ਚੀਜ਼ਾਂ ਨੰਬਰਾਂ 'ਚ ਉਲਟ ਫੇਰ ਹੋ ਸਕਦਾ ਹੈ, ਬਟ ਮੈਂ ਤੁਹਾਨੂੰ ਕੀ ਕਿਹਾ ਹੈ, ਸਿਲੇਬਸ ਚੇਂਜ ਕਿਵੇਂ ਹੁੰਦਾ ਹੈ ਉਹ ਮੈਂ ਤੁਹਾਨੂੰ ਦੱਸਦਾ ਹਾਂ ਕਿ ਨੰਬਰਾਂ ਦੇ ਵਿੱਚ ਉਲਟ ਫੇਰ ਹੋ ਸਕਦਾ, ਜਿਵੇਂ ਕੰਪਿਊਟਰ ਪੰਜਾਹ ਦਾ ਹੈ ਜਾਂ ਤੀਹ ਦਾ ਹੈ ਜਾਂ ਚਾਲੀ ਦਾ ਹੋ ਸਕਦਾ, ਇਸ ਤਰੀਕੇ ਨਾਲ ਹੋ ਸਕਦਾ ਹੈ। ਪਰ ਇਹਦੇ ਵਿੱਚ ਪੰਜਾਬੀ ਹੈ, ਪੰਜਾਬੀ ਅਲੱਗ ਕਰਤੀ, ਪੰਜਾਬ ਜੀਕੇ ਦੇ ਅਲੱਗ ਨੰਬਰ ਦੇ ਤੇ, ਇਸ ਤਰੀਕੇ ਨਾਲ ਹੋ ਸਕਦਾ ਹੈ। ਬਟ ਚੀਜ਼ਾਂ ਤੁਹਾਡੀਆਂ ਉਹੀ ਰਹਿਣਗੀਆਂ, ਉਹੀ ਮੈਥ ਰਹੂਗਾ, ਉਹੀ ਰੀਜ਼ਨਿੰਗ ਰਹੂਗੀ, ਉਹੀ ਪੰਜਾਬ ਜੀਕੇ ਰਹੂਗੀ, ਉਹੀ ਤੁਹਾਡੀ ਪੋਲਿਟੀ ਰਹਿਣੀ ਹੈ, ਉਹੀ ਤੁਹਾਡੀ ਹਿਸਟਰੀ ਰਹਿਣੀ ਹੈ, ਉਹੀ ਤੁਹਾਡਾ ਕੰਪਿਊਟਰ ਰਹਿਣਾ ਹੈ, ਠੀਕ ਹੈ। ਬਸ ਨੰਬਰਾਂ ਦਾ ਅਪ ਡਾਊਨ ਹੋ ਸਕਦਾ ਹੈ। ਸੋ ਤਿਆਰੀ ਆਪਣੀ ਜੋ ਹੈ ਉਹ ਹੁਣੇ ਤੋਂ ਸਟਾਰਟ ਕਰ ਦਿਓ, ਠੀਕ ਹੈ। ਜਿਵੇਂ ਮੈਂ ਤੁਹਾਨੂੰ ਅਗਰ ਗੱਲ ਦੱਸਾਂ ਕਿ ਭਾਈ ਅਗਰ ਤੁਸੀਂ ਪੋਲਿਟੀ ਪੜ੍ਹਨੀ ਹੈ ਔਰ ਅੰਕਿਤ ਸਰ ਨੇ ਜੋ ਪੋਲਿਟੀ ਪੜ੍ਹਾਈ ਹੈ, ਜੋ ਵੀ ਬੱਚਾ ਨਵਾਂ ਹੈ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮੈਂ ਤੁਹਾਨੂੰ ਦੱਸਦਾ ਹਾਂ, ਕਿਉਂਕਿ ਜੋ ਪੋਲਿਟੀ ਅੰਕਿਤ ਸਰ ਨੇ ਪੜ੍ਹਾਈ ਹੈ ਪੀ ਟ੍ਰਿਪਲ ਐਸ ਬੀ ਦੇ ਸਾਰੇ ਕੁਐਸਚਨ ਕਰਾਏ ਹੋਏ ਹੈ। ਦੂਜਾ ਜਿਹੜੇ ਕੁਐਸਚਨ ਆ ਸਕਦੇ ਐਕਸਪੈਕਟਡ ਕੁਐਸਚਨ ਉਹ ਵੀ ਕਰਾਏ ਹੋਏ ਹੈ। ਕੋਈ ਵੀ ਐਗਜ਼ਾਮ ਇਦਾਂ ਦਾ ਨਹੀਂ ਹੈ ਜਿਹਦੇ ਵਿੱਚ ਪੋਲਿਟੀ ਆਈ ਵੀ ਹੋਵੇ ਔਰ ਅੰਕਿਤ ਸਰ ਨੇ ਨਾ ਕਰਾਈ ਵੀ ਹੋਵੇ। ਸੋ ਅਗਰ ਤੁਸੀਂ ਤਿਆਰੀ ਕਰਨੀ ਹੈ ਤਾਂ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਯਾਨੀ ਪੋਲਿਟੀ ਤੁਹਾਡੀ ਫ੍ਰੀ ਆਫ ਕੋਸਟ ਹੋ ਜਾਏਗੀ। ਦੂਜਾ ਰੀਜ਼ਨਿੰਗ ਤੁਹਾਡੀ ਫ੍ਰੀ ਆਫ ਕੋਸਟ ਹੋ ਜਾਏਗੀ। ਰੀਜ਼ਨਿੰਗ ਮੰਡੇ ਤੋਂ ਸ਼ਾਮ ਨੂੰ ਸੱਤ ਵਜੇ ਮੈਂ ਸਟਾਰਟ ਕਰੂੰਗਾ। ਤਾਂ ਜੋ ਪਿਛਲਾ ਸਿਲੇਬਸ ਸੀ ਨਾ, ਉਹਦੇ ਵਿੱਚ ਸੀਗਾ ਰੀਜ਼ਨਿੰਗ ਦਾ ਆਹ ਪਾਰਟ ਮੈਂ ਕੁਝ ਲਿਖਿਆ ਹੈ, ਜਿਹਦੇ ਵਿੱਚ ਅਲਫਾ ਨਿਊਮੈਰਿਕ ਸੀਰੀਜ਼ ਸੀਗੀ, ਅਲਫਾਬੈਟਿਕ ਸੀਰੀਜ਼ ਸੀਗਾ, ਐਨਾਲੋਜੀ ਸੀ, ਓਡ ਮੈਨ ਆਊਟ ਸੀ, ਕਾਮਨ ਸੈਂਸ ਟੈਸਟ ਸੀਗਾ, ਠੀਕ ਹੈ। ਤਾਂ ਮੈਂ ਸਾਰਿਆਂ ਨੂੰ ਦੱਸਦਾ ਹੈ ਰੈਂਕਿੰਗ ਸਿਸਟਮ, ਰੈਂਕਿੰਗ ਅਰੇਂਜਮੈਂਟ, ਇਹ ਸਾਰੀ ਰੀਜ਼ਨਿੰਗ ਦੇ ਵਿੱਚ ਪਿਛਲੇ ਪੇਪਰ ਦੇ ਵਿੱਚ ਆਏ ਹੋਏ ਸੀ। ਆਪਾਂ ਪਿਛਲਾ ਪੇਪਰ ਵੀ ਸੋਲਵ ਕਰਾਂਗੇ ਇਸੇ ਹੀ ਚੈਨਲ ਤੇ, ਠੀਕ ਹੈ। ਹੁਣ ਸੁਣੋ, ਤਾਂ ਮੰਡੇ ਤੋਂ ਮੈਂ ਸਟਾਰਟ ਕਰਾਉਂਗਾ ਭਾਈ ਇਹ ਟੌਪਿਕ ਰੀਜ਼ਨਿੰਗ ਦੇ, ਤਾਂ ਕਿ ਜੇਲ ਵਾਰਡਨ ਵਾਲੇ ਹੋਣ, ਚਾਹੇ ਜੇਲ warder ਵਾਲੇ ਸਟੂਡੈਂਟ ਹੋਣ, ਚਾਹੇ ਅਪਕਮਿੰਗ ਐਗਜ਼ਾਮ ਜਿਵੇਂ ਕਿ ਸੀਨੀਅਰ ਅਸਿਸਟੈਂਟ ਵਗੈਰਾ ਦਾ ਐਗਜ਼ਾਮ ਹੋਣ ਵਾਲਾ ਹੈ, ਚਾਹੇ ਕਲਰਕ ਦਾ ਐਗਜ਼ਾਮ ਹੋਣ ਵਾਲਾ ਹੈ, ਉਹ 'ਚ ਵੀ ਰੀਜ਼ਨਿੰਗ ਦਾ ਪੈਟਰਨ ਇਹੀ ਹੈ, ਠੀਕ ਹੈ। ਸੋ ਰੈਡੀ ਰਹੋ ਇਹ ਰੀਜ਼ਨਿੰਗ ਕਰਨ ਦੇ ਲਈ, ਬਿਲਕੁਲ ਫ੍ਰੀ ਚੱਲੇਗੀ, ਕੰਪਲੀਟ ਚੱਲੇਗੀ ਸ਼ਾਮ ਨੂੰ ਸੱਤ ਵਜੇ ਇਸੇ ਹੀ ਚੈਨਲ ਤੇ, ਠੀਕ ਹੈ। ਰੀਜ਼ਨਿੰਗ ਦੀ ਕਲਾਸ ਹੋਏਗੀ ਸੋਮਵਾਰ ਤੋਂ, ਮੰਡੇ ਤੋਂ, ਠੀਕ ਹੈ। ਹੁਣ ਰਹੀ ਗੱਲ ਮੈਥ, ਤਾਂ ਮੈਥ ਵੀ ਇਸ ਚੈਨਲ ਤੇ ਮੈਂ ਬਹੁਤ ਕਰਾਇਆ ਹੈ ਔਰ ਮਿਕਸ ਮੈਥ ਵੀ ਚੱਲੇਗਾ। ਜੀਕੇ ਜੀਐਸ ਆਲਰੇਡੀ ਅੰਕਿਤ ਸਰ ਨੇ ਬਹੁਤ ਕਰਾ ਰੱਖੀ ਹੈ, ਠੀਕ ਹੈ। ਇੰਗਲਿਸ਼ ਆਲਰੇਡੀ ਫ੍ਰੀ ਚੱਲਦੀ ਹੈ, ਅੱਠ ਵਜੇ ਪ੍ਰੈਕਟਿਸ ਚੱਲਦੀ ਹੈ। ਤਾਂ ਇਸ ਚੈਨਲ ਨੂੰ ਅਗਰ ਤੁਸੀਂ ਸਬਸਕ੍ਰਾਈਬ ਕਰ ਲਓਗੇ ਤਾਂ ਤੁਹਾਡਾ ਸੱਤਰ ਪਰਸੈਂਟ ਜੋ ਸਿਲੇਬਸ ਹੈ ਉਹ ਫ੍ਰੀ ਆਫ ਕੋਸਟ ਹੀ ਹੋ ਜਾਏਗਾ, ਠੀਕ ਹੈ। ਤੀਹ ਪਰਸੈਂਟ ਦੇ ਲਈ ਤੁਹਾਨੂੰ ਥੋੜੀ ਜਿਹੀ ਮਿਹਨਤ ਕਰਨੀ ਪਊਗੀ, ਠੀਕ ਹੈ। ਹੁਣ ਜਿਹੜਾ ਬੱਚਾ ਐਵੇਂ ਚਾਹੁੰਦਾ ਹੈ ਕਿ ਉਹਦੀ ਸਿਲੈਕਸ਼ਨ ਕਨਫਰਮ ਹੋ ਜੇ, ਤਾਂ ਭਾਈ ਉਹ ਸਾਡਾ ਇਹ ਪੰਜਾਬ ਸਿਲੈਕਸ਼ਨ ਬੈਚ ਜੁਆਇਨ ਕਰ ਸਕਦਾ ਹੈ, ਠੀਕ ਹੈ। ਹੁਣ ਕੋਈ ਬੱਚਾ ਕਹੇਗਾ ਸਰ ਫ੍ਰੀ 'ਚ ਤੇ ਇਸ 'ਚ ਕੀ ਫਰਕ ਹੈ? ਭਾਈ ਜੋ ਇਹ ਬੈਚ ਹੈ ਨਾ, ਇਹ ਪੰਜਾਬ ਸਿਲੈਕਸ਼ਨ ਬੈਚ ਇਹ ਨਾਮ ਨਹੀਂ ਹੈ, ਇਹ ਐਕਚੁਅਲ ਦੇ ਵਿੱਚ ਤੁਹਾਡੀ ਸਿਲੈਕਸ਼ਨ ਹੈ। ਬਟ ਇਹਦੇ ਵਿੱਚ ਜੋ ਲਾਈਵ ਕਲਾਸਾਂ ਚੱਲ ਰਹੀਆਂ ਉਹਦਾ ਜੋ ਸਿਲੇਬਸ ਹੋਊਗਾ ਉਹ ਛੇ ਮਹੀਨੇ ਦੇ ਵਿੱਚ ਕਵਰ ਹੋਏਗਾ, ਪਰ ਇਹਦੇ ਵਿੱਚ ਰਿਕਾਰਡਡ ਕਲਾਸਾਂ ਵੀ ਪਈਆਂ ਹੈ। ਯਾਨੀ ਕੱਲਾ ਸਿਲੇਬਸ ਪੜ੍ਹ ਕੇ ਕਦੇ ਵੀ ਪੇਪਰ ਪਾਰ ਨਹੀਂ ਹੁੰਦਾ, ਤੁਹਾਨੂੰ ਕੰਪਲੀਟ ਚੀਜ਼ਾਂ ਪੜ੍ਹਨੀਆਂ ਪੈਣਗੀਆਂ ਤਾਂ ਜਾ ਕੇ ਪੇਪਰ ਪਾਰ ਹੁੰਦਾ ਹੈ।
ਠੀਕ ਹੈ? ਤਾਂ ਇਹਦੇ ਵਿੱਚ ਕੰਪਲੀਟ ਸਿਲੇਬਸ ਪੜਾਇਆ ਜਾਂਦਾ ਹੈ ਭਾਈ। ਅਗਰ ਇਸ ਬੈਚ ਨੂੰ ਤੁਸੀਂ ਜੁਆਇਨ ਕਰ ਲੈਂਦੇ ਹੋ, ਤਾਂ ਫਿਰ ਚਾਹੇ ਤੁਹਾਡਾ ਪੰਜਾਬ ਜੇਲ੍ਹ ਵਾਰਡਰ ਹੈ, ਚਾਹੇ ਆਉਣ ਵਾਲਾ ਤੁਹਾਡਾ ਪਟਵਾਰੀ ਹੈ, ਚਾਹੇ ਤੁਹਾਡਾ ਆਉਣ ਵਾਲਾ ਐਕਸਾਈਜ਼ ਇੰਸਪੈਕਟਰ ਦਾ ਪੇਪਰ ਹੈ, ਚਾਹੇ ਲੇਬਰ ਇੰਸਪੈਕਟਰ ਦਾ ਪੇਪਰ ਹੈ, ਚਾਹੇ ਇਹ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ ਪੇਪਰ ਹੈ, ਚਾਹੇ ਕਲਰਕ ਦਾ ਪੇਪਰ ਹੈ, ਤੁਸੀਂ ਕਿਸੇ ਵੀ ਪੇਪਰ ਦੇ ਵਿੱਚ ਬਹਿ ਜਿਓ, ਚਾਹੇ ਪੰਜਾਬ ਪੁਲਿਸ ਸਬ ਇੰਸਪੈਕਟਰ ਹੈ, ਚਾਹੇ ਹੈੱਡ ਕਾਂਸਟੇਬਲ ਹੈ, ਚਾਹੇ ਏਐਸਆਈ ਹੈ, ਚਾਹੇ ਕਾਂਸਟੇਬਲ ਹੈ, ਕਿਸੇ ਵੀ ਪੇਪਰ ਦੇ ਵਿੱਚ ਬਹਿ ਜਾਓ ਭਾਈ, ਤੁਹਾਡੀ ਸਿਲੈਕਸ਼ਨ ਸ਼ੋਰ ਸ਼ੋਟ ਹੋ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਜਿੱਦਾਂ ਦਾ ਮਟੀਰੀਅਲ ਅਸੀਂ ਕਰਾਉਨੇ ਹਾਂ, ਉਹ ਪੇਪਰ ਦੇ ਵਿੱਚ ਆਉਂਦਾ ਹੀ ਹੈ। ਔਰ ਅਗਰ ਤੁਸੀਂ ਚੈੱਕ ਕਰਨਾ ਹੋਵੇ, ਇਸੇ YouTube ਤੇ ਇੱਕ ਵਾਰੀ ਜਾ ਕੇ ਚੈੱਕ ਕਰੋ ਪੰਜਾਬ ਐਕਸਾਈਜ਼ ਇੰਸਪੈਕਟਰ ਦਾ ਪੇਪਰ, ਕਿ ਪ੍ਰੀਵੀਅਸ ਈਅਰ ਅਸੀਂ ਜੋ ਸਾਰੀਆਂ ਚੀਜ਼ਾਂ ਕਰਾਈਆਂ ਕਿ ਕਿਵੇਂ ਸੱਠ ਸੱਠ ਕੁਐਸਚਨ ਸੇਮ ਆਉਂਦੇ ਆ, ਠੀਕ ਹੈ? ਵਿਦ ਪ੍ਰੂਫ ਦੇ ਨਾਲ ਇਹਦੇ ਵਿੱਚ ਚੀਜ਼ਾਂ ਦੱਸੀਆਂ ਵੀਆਂ ਹੈ। ਤਾਂ ਇਸ ਬੈਚ ਨੂੰ ਤੁਸੀਂ ਜੁਆਇਨ ਕਰ ਸਕਦੇ ਹੋ। ਇਸ ਬੈਚ ਨੂੰ ਤੁਸੀਂ ਜੁਆਇਨ ਕਰ ਲਓਗੇ ਤਾਂ ਤੁਸੀਂ ਐਵੇਂ ਸੋਚੋ ਕਿ ਤੁਸੀਂ ਸਿਲੈਕਸ਼ਨ ਦੀ ਰਾਹ ਤੇ ਚੱਲ ਪਏ, ਠੀਕ ਹੈ? ਬਟ ਬੈਚ ਚਲੋ ਛੱਡੋ, ਬੈਚ ਜੁਆਇਨ ਕਰਨਾ ਨਾ ਕਰਨਾ ਉਹ ਤੁਹਾਡੀ ਮਰਜ਼ੀ ਹੈ, ਪਰ ਪੜ੍ਹਨਾ ਅੱਜ ਤੋਂ ਹੀ ਸਟਾਰਟ ਕਰ ਦਿਓ ਭਾਈ, ਠੀਕ ਹੈ? ਔਰ ਅਗਰ ਕੱਲਾ ਕੋਈ ਮੈਥ ਪੜ੍ਹਨਾ ਹੋਵੇ ਤਾਂ ਮੈਥ ਦਾ ਕੱਲਾ ਕੋਰਸ ਵੀ ਹੈਗਾ ਆਲਰੇਡੀ, ਠੀਕ ਹੈ? ਇਹਦੇ ਲਈ ਤੁਸੀਂ ਕਰਨਾ ਕੀ ਹੈ? ਇਹਦੇ ਲਈ ਸਭ ਤੋਂ ਪਹਿਲੀ ਗੱਲ, ਅਗਰ ਤੁਹਾਨੂੰ ਫ੍ਰੀ ਵੀ ਪੜ੍ਹਨਾ ਹੈ, ਠੀਕ ਹੈ, ਤਾਂ ਸਭ ਤੋਂ ਪਹਿਲੀ ਗੱਲ ਤੁਸੀਂ ਸਾਡਾ ਆਹ Pratap Academy ਦਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਓ ਜਾ ਕੇ, ਠੀਕ ਹੈ? ਉਸ ਤੋਂ ਬਾਅਦ ਇਹ ਦੋ ਅਕੈਡਮੀ ਦੇ ਨੰਬਰ ਹੈ, ਕੋਈ ਡਾਊਟ ਹੋਵੇ ਤੁਸੀਂ ਡਾਇਰੈਕਟ ਇੱਥੇ ਕਾਲ ਕਰ ਸਕਦੇ ਹੋ। ਅੱਛਾ, ਬੈਚ ਜੁਆਇਨ ਕਰਨਾ ਕਿਵੇਂ ਹੈ? ਤਾਂ ਇਹ ਸਾਡੀ ਐਂਡਰੋਇਡ ਔਰ ਆਈਫੋਨ ਦੇ ਲਈ ਐਪ ਹੈ, ਇੱਕੋ ਹੀ ਐਪ ਹੈ। ਤੁਸੀਂ ਜਾ ਕੇ Pratap Academy ਡਾਊਨਲੋਡ ਕਰ ਲਿਓ, ਚਾਹੇ ਆਈਫੋਨ ਹੋਵੇ ਚਾਹੇ ਐਂਡਰੋਇਡ ਹੋਵੇ, ਉੱਥੇ ਤੁਹਾਨੂੰ ਬੈਚ ਮਿਲ ਜਾਏਗਾ, ਠੀਕ ਹੈ? ਹਾਂ, ਹੁਣ ਕਈ ਤੁਹਾਨੂੰ ਕਹਿਣਗੇ ਕਿ ਸਰ, ਇਸ ਬੈਚ ਦਾ ਜੋ ਪ੍ਰਾਈਸ ਆ ਉਹ ਪੰਤਾਲੀ ਸੌ ਰੁਪਏ ਹੈ। ਤਾਂ ਭਾਈ ਮੈਂ ਤੁਹਾਨੂੰ ਦੱਸ ਦਿੰਦਾ ਹੈ, ਤੁਹਾਨੂੰ ਸਤਾਰਾਂ ਸੌ ਸਤਾਰਾਂ ਸੌ ਦੇ ਵੀ ਬੈਚ ਮਿਲ ਜਾਣਗੇ, ਪਰ ਉਹਦੇ ਵਿੱਚੋਂ ਤੱਤ ਫਿਰ ਕੁਝ ਨਹੀਂ ਨਿਕਲਣਾ, ਮੈਂ ਤੁਹਾਨੂੰ ਦੱਸਦਾ ਹੈ, ਠੀਕ ਹੈ? ਅਗਰ ਪੜ੍ਹਨਾ ਹੈ ਤਾਂ ਇੱਕੋ ਵਾਰੀ ਪੜੋ, ਬਾਰ-ਬਾਰ ਕੋਚਿੰਗਾਂ ਨਹੀਂ ਲਿੱਤੀਆਂ ਜਾਂਦੀਆਂ, ਠੀਕ ਹੈ? ਇਹ ਪੰਤਾਲੀ ਸੌ ਤੇ ਤੁਹਾਨੂੰ ਵੀਹ ਪਰਸੈਂਟ ਦਾ ਕੂਪਨ ਲੱਗ ਜਾਏਗਾ ਭਾਈ, ਠੀਕ ਹੈ? ਤਾਂ ਇਹ ਤੁਹਾਨੂੰ ਬੈਚ ਲਗਭਗ ਸੈਂਤੀ ਸੌ ਰੁਪਏ ਦਾ ਪੈ ਜਾਏਗਾ। ਔਰ ਇਹਨੂੰ ਇੱਕ ਵਾਰੀ ਜਦੋਂ ਜੁਆਇਨ ਕਰ ਲਓਗੇ ਤਾਂ ਮੈਂ ਤੁਹਾਨੂੰ ਦੱਸਦਾ ਹੈ, ਤੁਹਾਨੂੰ ਨੋਕ ਤੁਹਾਨੂੰ ਮਤਲਬ ਇਹ ਸੈਂਤੀ ਸੌ ਰੁਪਏ ਦਾ ਮੁੱਲ ਪੈ ਜਾਏਗਾ, ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਸੀਂ ਕਿਸ ਲੈਵਲ ਤੇ ਹੋ ਔਰ ਤੁਸੀਂ ਕਿਵੇਂ ਪੜ੍ਹ ਕੇ ਸਿਲੈਕਸ਼ਨ ਲੈ ਸਕਦੇ ਹੋ ਬਸ, ਠੀਕ ਹੈ? ਸੋ ਆ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਸ਼ੇਅਰ ਕਰਤੀਆਂ। ਤਿਆਰੀ ਹੁਣੇ ਤੋਂ ਸਟਾਰਟ ਕਰ ਦਿਓ ਐਂਡ ਬੈਸਟ ਆਫ ਲੱਕ। ਜਿਹੜੇ ਵੀ ਨਿਊ ਬੱਚਿਆਂ ਤਾਈਂ ਇਹ ਗੱਲ ਪਹੁੰਚੀ ਹੈ, ਉਹ ਚੈਨਲ ਨੂੰ ਇੱਕ ਵਾਰੀ ਐਕਸਪਲੋਰ ਜ਼ਰੂਰ ਕਰਨਾ, ਪਲੇਲਿਸਟਾਂ ਨੂੰ ਇੱਕ ਵਾਰੀ ਜਾ ਕੇ ਦੇਖਣਾ ਕਿਵੇਂ ਪੜਾਉਂਦੇ ਹੈ ਟੀਚਰ, ਠੀਕ ਹੈ? ਕਿਵੇਂ ਜੋ ਪੜਾਉਂਦੇ ਉਹ ਪੇਪਰ ਦੇ ਵਿੱਚ ਆ ਜਾਂਦਾ ਹੈ ਸੇਮ ਟੂ ਸੇਮ, ਠੀਕ ਹੈ? ਇਹ ਚੀਜ਼ਾਂ ਤੁਸੀਂ ਜ਼ਰੂਰ ਦੇਖਣੀਆਂ ਹੈ ਭਾਈ। ਬਹੁਤਾ ਰੋਲਾ ਰੱਪੇ 'ਚ ਨਹੀਂ ਪੈਣਾ। ਅਸੀਂ ਇੰਨਾ ਬਹੁਤਾ ਬੋਲਦੇ ਨਹੀਂ, ਬਟ ਹੁਣ ਬੋਲਣਾ ਪੈਂਦਾ। ਰੀਜ਼ਨ ਕੀ ਹੈ? ਬੱਚਾ ਗੁੰਮਰਾਹ ਹੋ ਜਾਂਦਾ ਹੈ, ਠੀਕ ਹੈ? ਔਰ ਫਿਰ ਬਾਅਦ ਚ ਜਦੋਂ ਪੇਪਰ ਹੋ ਜਾਂਦਾ, ਫਿਰ ਉਹਨੂੰ ਲੱਗਦਾ ਮੈਂ ਇੱਕ ਨੰਬਰ ਨਾਲ ਰਹਿ ਗਿਆ, ਮੈਂ ਦੋ ਨੰਬਰ ਨਾਲ ਰਹਿ ਗਿਆ। ਤਾਂ ਇਹ ਜਿਹੜਾ ਮਲਾਲ ਹੈਗਾ ਨਾ, ਇਹ ਬਿਲਕੁਲ ਵੀ ਨਹੀਂ ਰਹੇਗਾ ਅਗਰ ਤੁਸੀਂ Pratap Academy ਦੇ ਨਾਲ ਜੁਆਇਨ ਹੋ ਜਾਂਦੇ ਹੋ। So thank you so much and best of luck.